ਵੱਡੀ ਖਬਰ ਸੂਤਰਾਂ ਦੇ ਹਵਾਲੇ ਤੋਂ ਨਿਕਲ ਕੇ ਆ ਰਹੀ ਆ ਕਿ ਭਗਵੰਤ ਮਾਨ ਦਾ ਜਿਹੜਾ ਅਸਤੀਫਾ ਗਾ, ਜਿਹੜਾ ਕਿ ਲਗਭਗ ਉਹ ਤੋਂ ਤੈਅ ਹੋ ਚੁੱਕਿਆ ਗਾ। ਆਉਣ ਵਾਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਨੂੰ ਅਸਤੀਫਾ ਦੇਣਾ ਪਊਗਾ ਜਾਂ ਇਹ ਸਮਝ ਲਓ ਕਿ ਧੱਕੇ ਨਾਲ ਅਸਤੀਫਾ ਜਿਹੜਾ ਉਹ ਲਿਆ ਜਾਵੇਗਾ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਤੁਹਾਨੂੰ ਇੱਕ ਵੱਡੀ ਜਾਣਕਾਰੀ ਦਿੰਦੇ ਹਾਂ, ਇੱਕ ਵੱਡੀ ਖਬਰ ਸਾਹਮਣੇ ਕੇ ਨਿਕਲ ਕੇ ਆ ਰਹੀ ਆ। ਹੁਣ ਇਸ ਖਬਰ ਦੇ ਨਾਲ ਕਈਆਂ ਦੇ ਜਿਹੜੇ ਮਿਰਚਾਂ ਵਾਂਗੂ ਜਿਹੜੀਆਂ ਇਹ ਬੋਲ ਲੱਗਣਗੇ, ਪਰ ਹੈ ਸੱਚ ਆ, ਹਕੀਕਤ ਆ। ਤੇ ਆਪਾਂ ਅੱਜ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਵਿੱਚ ਜੋ ਖਿਲਾਰਾ ਪੈ ਚੁੱਕਿਆ ਗਾ, ਉਹ ਵੱਡੀ ਪੱਧਰ ਤੇ ਜਿਹੜਾ ਹੁਣ ਇੱਕ ਜੰਗ ਛਿੜ ਚੁੱਕੀ ਆ। ਹੁਣ ਭਗਵੰਤ ਮਾਨ ਦਾ ਜਿਹੜਾ ਅਸਤੀਫਾ ਗਾ ਲਗਭਗ ਉਹ ਤੈਅ ਹੋ ਚੁੱਕਿਆ ਗਾ। ਅਰਵਿੰਦ ਕੇਜਰੀਵਾਲ ਨੇ ਸਾਰਾ ਕੁਝ ਆਪਣੇ ਹੱਥ ਦੇ ਵਿੱਚ ਲੈ ਲਿਆ। ਇਹ ਤੁਹਾਨੂੰ ਅਹਿਮ ਜਾਣਕਾਰੀ ਦਿੰਦੇ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਬੈਲ ਆਈਕਨ ਵਾਲਾ ਟੱਲੀ ਵਾਲਾ ਜਿਹੜਾ ਬਟਨ ਆ ਉਹ ਵੀ ਦਬਾ ਦੇਣਾ ਤਾਂ ਕਿ ਨੋਟੀਫਿਕੇਸ਼ਨ ਹਰ ਤੁਹਾਡੇ ਤੱਕ ਪਹੁੰਚਦੀ ਹੋ ਜਾਵੇ। ਸਤਿ ਸ਼੍ਰੀ ਅਕਾਲ ਜੀ। ਆਪਾਂ ਗੱਲ ਕਰਾਂਗੇ ਅੱਜ ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਹੋਈ ਵੱਡੀ ਖਬਰ ਆ, ਖਾਸ ਕਰਕੇ ਆਮ ਆਦਮੀ ਪਾਰਟੀ ਦੇ ਨਾਲ। ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਆ। ਦੂਸਰੇ ਪਾਸੇ ਜਿਹੜਾ ਦਿੱਲੀ ਦੇ ਮੁੱਖ ਮਹਿਮਾਨ ਆ, ਜਿਹੜਾ ਕਿ ਅਰਵਿੰਦ ਕੇਜਰੀਵਾਲ ਆ, ਜਿਨ੍ਹਾਂ ਦੇ ਹੱਥ ਭਗਵੰਤ ਮਾਨ ਦੀ ਡੋਰ ਆ, ਤੇ ਉਹ ਅੱਜ ਪੰਜਾਬ ਦੇ ਦੌਰੇ ਤੇ ਆਏ ਹੋਏ ਨੇ ਤੇ ਅਚਾਨਕ ਕਹਿੰਦੇ ਭਗਵੰਤ ਮਾਨ ਬਿਮਾਰ ਹੋ ਗਿਆ। ਤੇ ਅਰਵਿੰਦ ਕੇਜਰੀਵਾਲ ਨੇ ਇਹ ਵੀ ਕਿਹਾ ਕਿ ਉਹਨਾਂ ਦੇ ਡਰਿੱਪ ਲੱਗੀ ਹੋਈ ਆ ਕਿ ਉਹ ਇੱਥੇ ਆ ਨਹੀਂ ਸਕਦੇ। ਪਰ ਤੁਸੀਂ ਇੱਥੇ ਇੱਕ ਹੁਣ ਹੋਰ ਵੱਡਾ ਜਿਹੜਾ ਤੁਹਾਨੂੰ ਮੈਂ ਗੱਲ ਦੱਸੂਗਾ ਕੱਲੀ ਕੱਲੀ। ਇੱਕ ਬੀਬੀ ਆ ਜਿਹੜੀ ਉਹ ਲੋਕਾਂ ਨੂੰ ਕਹਿ ਰਹੀ ਆ ਕਿ ਸਾਡੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਪੰਜਾਬ ਦੇ ਵਿੱਚ ਆਉਣਗੇ, ਜੇਕਰ ਕੋਈ ਉਹਨੂੰ ਕੁਝ ਵੀ ਬੋਲਿਆ ਤਾਂ ਅਸੀਂ ਮੂਹਰੇ ਹੋ ਕੇ ਲੜਾਂਗੀਆਂ। ਜਾਣੀ ਕਿ ਉਹ ਪਹਿਲੇ ਜਿਹੜਾ ਮੁੱਖ ਮੰਤਰੀ ਆ ਅਰਵਿੰਦ ਕੇਜਰੀਵਾਲ ਨੂੰ ਮੰਨੀ ਬੈਠੀਆਂ ਨੇ। ਹੁਣ ਭਗਵੰਤ ਮਾਨ ਤੁਹਾਨੂੰ ਪਤਾ ਹੋਊਗਾ ਕਿ ਕਰੀਬ ਅੱਜ ਤੋਂ ਸੱਤ ਅੱਠ ਮਹੀਨੇ ਪਹਿਲਾਂ ਜੇ ਆਪਾਂ ਗੱਲ ਕਰੀਏ ਕਿ ਇੱਕ ਮੋਹਾਲੀ ਦੇ ਹਸਪਤਾਲ ਦੇ ਵਿੱਚ ਦਾਖਲ ਸੀ, ਉਸ ਵੇਲੇ ਵੀ ਰੌਲਾ ਪਿਆ ਸੀ ਕਿ ਭਗਵੰਤ ਮਾਨ ਤੋਂ ਅਸਤੀਫਾ ਜਿਹੜਾ ਮੰਗਿਆ ਜਾ ਰਿਹਾ ਸੀ। ਤੇ ਭਗਵੰਤ ਮਾਨ ਜਦੋਂ ਸੰਦੀਪ ਪਾਠਕ ਉੱਥੇ ਜਾਂਦੇ ਆ ਤੇ ਭਗਵੰਤ ਮਾਨ ਦੀ ਅਰਵਿੰਦ ਕੇਜਰੀਵਾਲ ਦੇ ਨਾਲ ਗੱਲਬਾਤ ਵੀ ਕਰਾਈ ਜਾਂਦੀ ਆ, ਤੇ ਉਸ ਗੱਲ ਦੇ ਵਿੱਚ ਜਿਹੜਾ ਅਰਵਿੰਦ ਕੇਜਰੀਵਾਲ ਨੇ ਜਿਹੜਾ ਅਸਤੀਫਾ ਮੰਗਿਆ ਸੀ, ਪਰ ਭਗਵੰਤ ਮਾਨ ਨੇ ਉਹ ਅਸਤੀਫਾ ਤਾਂ ਨਹੀਂ ਦਿੱਤਾ। ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਦੇ ਖਟਾਸ ਆ ਜਿਹੜੀ ਉਹ ਪੈਦਾ ਜ਼ਰੂਰ ਹੋਈ ਆ। ਫਿਰ ਕਹਿੰਦੇ ਹੁੰਦੇ ਕਿ ਲੀਡਰ ਆਪਸ ਦੇ ਵਿੱਚ ਰਾਜਨੀਤਿਕ ਲੋਕ ਇਹੋ ਜਿਹੇ ਆ, ਬਾਅਦ ਦੇ ਵਿੱਚ ਫਿਰ ਇੱਕਮਿੱਕ ਹੋ ਜਾਂਦੇ ਆ, ਚਾਹੇ ਸਟੇਜਾਂ ਦੇ ਉੱਤੇ ਕਿੰਨੀ ਮਰਜ਼ੀ ਲੜਾਈਆਂ ਕਰ ਲੈਣ। ਹੁਣ ਆਪਾਂ ਗੱਲ ਕਰਦੇ ਹਾਂ ਭਗਵੰਤ ਮਾਨ ਦੇ ਅਸਤੀਫੇ ਦੀ ਕਿ ਦਿੱਲੀ ਵਾਲੇ ਭਗਵੰਤ ਮਾਨ ਤੋਂ ਅਸਤੀਫਾ ਕਿਵੇਂ ਲੈਣਗੇ। ਜਿਹੜੀ ਆਮ ਆਦਮੀ ਪਾਰਟੀ ਆ, ਇਹਦਾ ਜਿਹੜਾ ਝਾੜੂ ਆ ਉਹ ਖਿੱਲ ਚੁੱਕਿਆ ਗਾ। ਆਮ ਆਦਮੀ ਪਾਰਟੀ ਦੇ ਵਿੱਚ ਵੱਡੀ ਬਗਾਵਤ ਹੋ ਚੁੱਕੀ ਆ। ਜਿਹੜਾ ਆਪ ਤੇ ਕਬਜ਼ਾ ਗਾ ਉਹ ਦਿੱਲੀ ਵਾਲਿਆਂ ਦਾ ਹੋਣ ਵਾਲਾ ਗਾ। ਜਿਹੜਾ ਭਗਵੰਤ ਮਾਨ ਤੋਂ ਅਸਤੀਫਾ ਗਾ ਜਿਹੜਾ ਜਲਦੀ ਲਿਆ ਜਾਊਗਾ, ਕਿਉਂਕਿ ਇੱਕ ਇੱਕ ਪਾਸੇ ਜਿਹੜਾ ਅੱਜ ਅਰਵਿੰਦ ਕੇਜਰੀਵਾਲ ਆ ਜਿਹੜਾ ਪੰਜਾਬ ਦੇ ਹੜ੍ਹ ਦੇ ਪੀੜਤ ਜਿਹੜੇ ਦੌਰੇ ਨੇ ਉਹ ਕਰ ਰਿਹਾ ਹੈਗਾ ਤੇ ਭਗਵੰਤ ਮਾਨ ਕਹਿੰਦੇ ਬਿਮਾਰ ਆ। ਇਹ ਪਤਾ ਨਹੀਂ ਅਸਲ ਦੇ ਵਿੱਚ ਬਿਮਾਰ ਹੈ ਜਾਂ ਨਹੀਂ, ਪਰ ਕਿਆ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਜਾਣਕਾਰੀ ਆ ਕਿ ਕੁਝ ਨਾ ਕੁਝ ਵੱਡਾ ਹੋਣ ਵਾਲਾ ਗਾ, ਜਾਣੀ ਕਿ ਆਮ ਆਦਮੀ ਪਾਰਟੀ ਦੇ ਵਿੱਚ ਵੱਡਾ ਪਟਾਕਾ ਪੈਣ ਵਾਲਾ ਗਾ। ਤੁਹਾਨੂੰ ਇਹ ਦੱਸ ਦਈਏ ਕਿ ਕਰੀਬ ਚਾਲੀ ਤੋਂ ਪੰਤਾਲੀ ਐਮਐਲਏ ਜਿਹੜੇ ਉਹ ਕੇਜਰੀਵਾਲ ਦੇ ਨਾਲ ਆ ਤੇ ਦੂਸਰੇ ਪਾਸੇ ਐਮਐਲਏ ਜਿਹੜੇ ਉਹ ਭਗਵੰਤ ਮਾਨ ਦੇ ਨਾਲ ਆ, ਜਾਣੀ ਕਿ ਭਗਵੰਤ ਮਾਨ ਤੋਂ ਜਿਹੜੇ ਐਮਐਲਏ ਆ ਉਹ ਕੰਨੀ ਕਤਰਾਉਂਦੇ ਨਜ਼ਰ ਆ ਰਹੇ ਨੇ। ਬੇਸ਼ੱਕ ਕੁਝ ਕੁ ਐਮਐਲਏ ਆ ਜਿਹੜੇ ਭਗਵੰਤ ਮਾਨ ਦੀ ਜਿਹੜੀ ਵਾਹ ਵਾਹ ਕਰਦੇ ਆ, ਪਰ ਵੱਡੇ ਜਿਹੜੇ ਆਪਾਂ ਕਹਿ ਦਈਏ ਕਿ ਉਹ ਭਗਵੰਤ ਮਾਨ ਤੋਂ ਨਾਰਾਜ਼ ਆ, ਕੁਝ ਦਿੱਲੀ ਵਾਲਿਆਂ ਤੋਂ ਨਾਰਾਜ਼ ਆ। ਹੁਣ ਆਉਣ ਵਾਲੀਆਂ ਦੋ ਹਜ਼ਾਰ ਦੀਆਂ ਸਤਾਈ ਦੀਆਂ ਵੋਟਾਂ ਤੋਂ ਪਹਿਲਾਂ ਪਹਿਲਾਂ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਤੁਹਾਨੂੰ ਵੱਡਾ ਫੇਰ ਬਦਲ ਜਿਹੜਾ ਵੇਖਣ ਨੂੰ ਮਿਲੂਗਾ। ਆਮ ਆਦਮੀ ਪਾਰਟੀ ਦਾ ਜਿਹੜਾ ਭਗਵੰਤ ਮਾਨ ਤੋਂ ਜਿਹੜਾ ਅਸਤੀਫਾ ਜਿਹੜਾ ਉਹ ਕਿਵੇਂ ਲਿਆ ਜਾਊਗਾ, ਕੀ ਅਸਤੀਫਾ ਦਿੰਦੇ ਆ ਜਾਂ ਭਗਵੰਤ ਮਾਨ ਨਹੀਂ ਦਿੰਦਾ। ਜਿਸ ਤਰ੍ਹਾਂ ਪਹਿਲਾਂ ਜਿਹੜਾ ਪੰਜਾਬ ਪ੍ਰਧਾਨ ਦਾ ਜਿਹੜਾ ਅਹੁਦਾ ਹੈਗਾ ਭਗਵੰਤ ਮਾਨ ਤੋਂ ਖੋਹ ਲਿਆ ਸੀ ਤੇ ਭਗਵੰਤ ਮਾਨ ਕੋਲੇ ਜਿਹੜਾ ਗ੍ਰਹਿ ਮੰਤਰਾਲਾ ਵੀ ਆ, ਪੰਜਾਬ ਪ੍ਰਧਾਨ ਦਾ ਅਹੁਦਾ ਵੀ ਸੀ, ਮੁੱਖ ਮੰਤਰੀ ਦਾ ਵੀ ਸੀ। ਤੇ ਹੁਣ ਇਹ ਵੱਡੀ ਜਿਹੜੀ ਸਭ ਤੋਂ ਵੱਡੀ ਖਬਰ ਸੂਤਰਾਂ ਦੇ ਹਵਾਲੇ ਤੋਂ ਨਿਕਲ ਕੇ ਆ ਰਹੀ ਆ ਕਿ ਭਗਵੰਤ ਮਾਨ ਦਾ ਜਿਹੜਾ ਅਸਤੀਫਾ ਗਾ ਜਿਹੜਾ ਕਿ ਲਗਭਗ ਉਹ ਤੋਂ ਤੈਅ ਹੋ ਚੁੱਕਿਆ ਗਾ, ਜਾਣੀ ਕਿ ਭਗਵੰਤ ਮਾਨ ਅਸਤੀਫਾ ਦੇਊਗਾ, ਜਾਣੀ ਕਿ ਹੁਣ ਇੱਥੋਂ ਵੱਡੀ ਇੱਕ ਹੋਰ ਬਗਾਵਤ ਹੋਊਗੀ ਪੰਜਾਬ ਦੇ ਵਿੱਚ। ਹੁਣ ਦੋ ਪਾਰਟੀਆਂ ਹੋਰ ਆਪਾਂ ਨਵੀਆਂ ਉੱਭਰਨਗੀਆਂ। ਆਪਾਂ ਜੇ ਗੱਲ ਕਹਿ ਲਈਏ ਕਿ ਆਮ ਆਦਮੀ ਪਾਰਟੀ ਜਿਹੜੀ ਆਪ ਦੀ ਪਾਰਟੀ ਜਿਹੜੀ ਅਰਵਿੰਦ ਕੇਜਰੀਵਾਲ ਨੇ ਜਿਹੜੀ ਦਿੱਲੀ ਤੋਂ ਚਲਾਈ, ਉਹ ਪੰਜਾਬ ਦੇ ਵਿੱਚ ਆਈ, ਪੰਜਾਬ ਦੇ ਥਰੂ ਜਿਹੜਾ ਇਹਨਾਂ ਭਗਵੰਤ ਮਾਨ ਦੇ ਥਰੂ ਕਹਿ ਲਈਏ ਆਪਾਂ ਕਿ ਭਗਵੰਤ ਮਾਨ ਦਾ ਜਿਹੜਾ ਚਿਹਰਾ ਜਿਹੜਾ ਜਦੋਂ ਮੁੱਖ ਮੰਤਰੀ ਦਾ ਚਿਹਰਾ ਲਾਉਂਦੇ ਤੇ ਭਗਵੰਤ ਮਾਨ ਜਿੱਤਿਆ ਤੇ ਲੋਕਾਂ ਨੇ ਆਸ ਕਰਕੇ ਵੋਟਾਂ ਪਾਈਆਂ ਕਿ ਪੰਜਾਬ ਦਾ ਬਦਲਾਅ ਲਿਆਈਏ, ਪੰਜਾਬ ਦਾ ਸੀਐਮ ਭਗਵੰਤ ਮਾਨ ਹੋਣਾ ਚਾਹੀਦਾ। ਤੇ ਉਹਨਾਂ ਦਿੱਲੀ ਵਾਲਿਆਂ ਨੇ ਦਾਅ ਵੀ ਜਿਹੜਾ ਲਗਭਗ ਸਹੀ ਖੇਡਿਆ ਤੇ ਜਿੱਤੇ ਵੀ ਆ, ਇਹਦੇ ਵਿੱਚ ਦੋ ਰਾਵਾਂ ਨਹੀਂ। ਤੇ ਹੁਣ ਜੇ ਆਪਾਂ ਗੱਲ ਕਰ ਲਈਏ ਕਿ ਅਰਵਿੰਦ ਕੇਜਰੀਵਾਲ ਆ ਤੇ ਭਗਵੰਤ ਮਾਨ ਦੀਆਂ ਜਿਹੜੀਆਂ ਦੋ ਪਾਰਟੀਆਂ ਬਣ ਸਕਦੀਆਂ ਨੇ, ਕੀ ਤੁਹਾਨੂੰ ਲੱਗਦਾਗਾ ਅਰਵਿੰਦ ਕੇਜਰੀਵਾਲ ਪੰਜਾਬ ਦੇ ਵਿੱਚ ਵੱਖਰੀ ਪਾਰਟੀ ਬਣਾਉਣਗੇ ਜਾਂ ਭਗਵੰਤ ਮਾਨ ਉਸੇ ਪਾਰਟੀ ਵਿੱਚ ਰਹੂਗਾ ਜਾਂ ਉਸੇ ਪਾਰਟੀ ਦਾ ਕੋਈ ਨਾਮ ਹੋਰ ਰੱਖੂਗਾ ਜਾਂ ਭਗਵੰਤ ਮਾਨ ਜਾਂ ਫਿਰ ਕਿਸੇ ਹੋਰ ਪਾਰਟੀ ਵਿੱਚ ਚਲਿਆ ਜਾਊਗਾ, ਤੁਹਾਨੂੰ ਕੀ ਲੱਗਦਾਗਾ? ਤੇ ਇਹ ਵੱਡੇ ਫੇਰ ਬਦਲ ਹੋਣ ਵਾਲੇ ਆ। ਦੋ ਹਜ਼ਾਰ ਸਤਾਈ ਦੀਆਂ ਵੋਟਾਂ ਬਹੁਤ ਦੂਰ ਪਈਆਂ ਨੇ, ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਵੱਡਾ ਹੇਰ ਫੇਰ ਬਦਲ ਦੇਖਣ ਨੂੰ ਮਿਲੂਗਾ, ਵੱਡਾ ਪਟਾਕਾ ਪੈਣ ਵਾਲਾ ਹੈਗਾ। ਜਾਣੀ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆਂਗੇ ਕਿ ਝਾੜੂ ਦੇ ਜਿਹੜੇ ਹੁਣ ਤੀਲੇ ਆ ਉਹ ਖਿੱਲਰਦੇ ਜਾ ਰਹੇ ਆ। ਬੇਸ਼ੱਕ ਇਹ ਅਜੇ ਤੱਕ ਜਿਹੜੀਆਂ ਕਈ ਘਟਨਾਵਾਂ ਜਿਹੜੀਆਂ ਅੰਦਰ ਅੰਦਰ ਧੁਖ ਰਹੀਆਂ ਨੇ, ਬਾਹਰ ਬੇਸ਼ੱਕ ਨਹੀਂ ਆ ਰਹੀਆਂ, ਪਰ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਇਹ ਮਿਲੀ ਆ ਕਿ ਭਗਵੰਤ ਮਾਨ ਦਾ ਲਗਭਗ ਅਸਤੀਫਾ ਜਿਹੜਾ ਉਹ ਪਹਿਲੇ ਲਿਖਿਆ ਹੋਇਆ ਹੈਗਾ। ਜਿਸ ਤਰ੍ਹਾਂ ਪਠਾਨ ਮਾਜਰਾ ਨੇ ਕਿਹਾ ਹੈਗਾ ਕਿ ਕਈ ਐਮਪੀਆਂ ਤੇ ਐਮਐਲਏਆਂ ਦਾ ਅਸਤੀਫਾ ਹੈਗਾ ਜਿਹੜਾ ਉਹ ਕੋਰੇ ਕਾਗਜ਼ ਦੇ ਉੱਤੇ ਆਪਾਂ ਸਟਾਮ ਦੇ ਉੱਪਰ ਕਹਿ ਲਈਏ ਕਿ ਉਹ ਲਿਖਾਈ ਬੈਠਾ ਅਰਵਿੰਦ ਕੇਜਰੀਵਾਲ ਆ।
ਅੱਜ ਜੇਕਰ ਅਰਵਿੰਦ ਕੇਜਰੀਵਾਲ ਦਾ ਪੰਜਾਬ ਦੇ ਵਿੱਚ ਵਿਰੋਧ ਨਹੀਂ ਹੁੰਦਾ, ਸ਼ਾਂਤਮਈ ਦੇ ਤਰੀਕੇ ਦੇ ਨਾਲ ਦੌਰਾ ਕਰਕੇ ਚਲਿਆ ਜਾਂਦਾ ਤੇ ਕੀ ਉਹ ਐਲਾਨ ਕਰਦਾਗਾ? ਜੇ ਇਹਦੇ ਵਿੱਚ ਅਰਵਿੰਦ ਕੇਜਰੀਵਾਲ ਸਫਲ ਹੋ ਜਾਂਦਾ ਤਾਂ ਫਿਰ ਇਹ ਸਮਝੋ ਕਿ ਭਗਵੰਤ ਮਾਨ ਦਾ ਪੱਤਾ ਜਿਹੜਾ ਫਾਰਾ ਪਾਏ ਕਹਿ ਲਈਏ ਕਿ ਉਹ ਕੱਟੇ ਲਏ। ਆਉਣ ਵਾਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਨੂੰ ਅਸਤੀਫਾ ਦੇਣਾ ਪਊਗਾ ਜਾਂ ਇਹ ਸਮਝ ਲਓ ਕਿ ਧੱਕੇ ਨਾਲ ਅਸਤੀਫਾ ਜਿਹੜਾ ਉਹ ਲਿਆ ਜਾਵੇਗਾ। ਤੇ ਇਸ ਸਭ ਤੋਂ ਵੱਡੀ ਜਿਹੜੀ ਅਹਿਮ ਖਬਰ ਆ ਤੁਹਾਨੂੰ ਉਹ ਸੁਣਾ ਦਿੱਤੀ ਆ ਕਿ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਆ ਸ਼ੁਰੂ ਤੋਂ ਜਿਹੜਾ ਕਾਟੋ ਕਲੇਸ਼ ਆ ਜਿਹੜਾ ਉਹ ਚੱਲਦਾ ਆ ਰਿਹਾ, ਬਗਾਵਤਾਂ ਹੁੰਦੀਆਂ ਰਹੀਆਂ, ਕੋਈ ਉਧਰ ਭੱਜ ਗਿਆ, ਕੋਈ ਉਧਰ ਭੱਜ ਗਿਆ, ਇਹ ਤਾਂ ਬੇਸ਼ੱਕ ਹਰ ਪਾਰਟੀ ਦੇ ਵਿੱਚ ਆ, ਪਰ ਜਿਸ ਤਰ੍ਹਾਂ ਦਿਨ ਤੋਂ ਮੁੱਖ ਮੰਤਰੀ ਭਗਵੰਤ ਮਾਨ ਬਣਿਆ ਉਸ ਦਿਨ ਤੋਂ ਜਿਹੜਾ ਕਾਟੋ ਕਲੇਸ਼ ਆ ਜਿਹੜਾ ਉਹ ਚੱਲਦਾ ਆ ਰਿਹਾ। ਹੁਣ ਵੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਪਟਾਕਾ ਪੈਂਦਾ ਗਾ, ਕੀ ਝਾੜੂ ਕਿੱਧਰ ਜਾਂਦਾ ਗਾ, ਕਿੱਧਰ ਖਿੱਲਰਦਾ ਗਾ, ਕੀ ਭਗਵੰਤ ਮਾਨ ਕਿੰਨੀ ਐਮਐਲਏ ਕਿੰਨੇ ਆਉਂਦੇ ਆ, ਅਰਵਿੰਦ ਕੇਜਰੀਵਾਲ ਕੀ ਕਿੰਨੇ ਐਮਐਲਏ ਲੈ ਕੇ ਜਾਂਦਾ ਗਾ, ਤਾਂ ਕੀ ਜਿਹੜਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਦੋ ਧੜੇ ਬਣਨਗੇ ਜਾਂ ਫਿਰ ਲੋਕ ਜਿਹੜਾ ਅਰਵਿੰਦ ਕੇਜਰੀਵਾਲ ਨੂੰ ਪਸੰਦ ਕਰਨਗੇ ਜਾਂ ਭਗਵੰਤ ਮਾਨ ਨੂੰ ਕਰਨਗੇ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਫਿਲਹਾਲ ਤੁਸੀਂ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।